ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਲੁਧਿਆਣੇ ਤੋਂ। ਸਿਮਰਨਜੀਤ ਸਿੰਘ ਬੈਂਸ ਦੇ ਉੱਪਰ ਰਾਤੀ ਜਿਹੜਾ ਇੱਕ ਵੱਡਾ ਹਮਲਾ ਹੋਇਆ, ਉਸ ਨੂੰ ਲੈ ਕੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਵੱਲੋਂ ਜਿਹੜਾ ਕਾਫੀ ਟਾਈਮ ਪਹਿਲਾਂ ਜਿਹੜਾ ਪਾਰਟੀ ਦੇ ਵਿੱਚ ਉਹਨਾਂ ਨੂੰ ਕੱਢ ਦਿੱਤਾ ਸੀ, ਬਾਅਦ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਵੱਲੋਂ ਜਿਹੜਾ ਅਸਤੀਫਾ ਭੇਜ ਦਿੱਤਾ ਗਿਆ ਸੀ। ਇਸ ਵੇਲੇ ਤੁਹਾਨੂੰ ਦੋ ਖਬਰਾਂ ਸੁਣਾਉਣੀਆਂ ਵੱਡੀਆਂ ਖਬਰਾਂ ਕੀ ਨੇ? ਇੱਕ ਖਬਰ ਤਾਂ ਜੁੜੀ ਆ ਸਿਮਰਨਜੀਤ ਸਿੰਘ ਬੈਂਸ ਦੇ ਨਾਲ, ਸਭ ਤੋਂ ਵੱਡੀ ਖਬਰ ਜੁੜੀ ਆ। ਦੇਰ ਰਾਤੀ ਇਹ ਦੱਸਿਆ ਜਾ ਰਿਹਾ ਕਿ ਸਿਮਰਨਜੀਤ ਸਿੰਘ ਬੈਂਸ ਦੇ ਉੱਪਰ ਉਹਨਾਂ ਦੇ ਹੀ ਭਰਾ ਵੱਲੋਂ ਜਿਹੜਾ 6 ਗੋਲੀਆਂ ਜਿਹੜੀਆਂ ਫਾਇਰ ਕਰ ਦਿੱਤੀਆਂ ਨੇ। ਬੇਸ਼ੱਕ ਉਹਦੇ ਵਿੱਚ ਸਿਮਰਨਜੀਤ ਸਿੰਘ ਬੈਂਸ ਆ ਜਿਹੜੇ ਉਹ ਬਾਲ-ਬਾਲ ਬਚੇ ਆ। ਤੁਹਾਨੂੰ ਪੂਰੀ ਜਾਣਕਾਰੀ ਦੱਸਦੇ ਆ ਤੇ ਦੂਸਰੀ ਖਬਰ ਦਾ ਵੀ ਆਪਾਂ ਨਾਲ ਹੀ ਰੁਖ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਧਿਆਨ ਦੇ ਨਾਲ ਜ਼ਰੂਰ ਸੁਣਨਾ ਸਾਰੀ ਵੀਡੀਓ ਨੂੰ ਐਂਡ ਤੱਕ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਜਿਹੜੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਲੁਧਿਆਣੇ ਤੋਂ, ਸਿਮਰਨਜੀਤ ਸਿੰਘ ਬੈਂਸ ਦੇ ਉੱਪਰ ਰਾਤੀ ਜਿਹੜਾ ਇੱਕ ਵੱਡਾ ਹਮਲਾ ਹੋਇਆ, ਉਹ ਹਮਲਾ ਜਿਹੜਾ ਸਿਮਰਨਜੀਤ ਸਿੰਘ ਬੈਂਸ ਦੇ ਭਰਾ ਅਤੇ ਉਸ ਦੇ ਭਤੀਜੇ ਵੱਲੋਂ ਜਿਹੜਾ ਕੀਤਾ ਗਿਆ। ਇਹ ਦੱਸਿਆ ਗਿਆ ਕਿ 6 ਜਿਹੜੇ ਰਾਉਂਡ ਨੇ ਉਹ ਫਾਇਰ ਕੀਤੇ ਗਏ ਨੇ ਜਿਹੜਾ ਸਿਮਰਨਜੀਤ ਸਿੰਘ ਬੈਂਸ ਦੀ ਗੱਡੀ ਡਿਫੈਂਡਰ ਦੇ ਉੱਪਰ, ਜਿਹੜਾ ਕਿ ਸਿਮਰਨਜੀਤ ਸਿੰਘ ਬੈਂਸ ਉਹਦੇ ਵਿੱਚੋਂ ਜਿਹੜਾ ਬਾਲ-ਬਾਲ ਬਚ ਗਏ ਆ। ਤੁਹਾਨੂੰ ਦੱਸ ਦਈਏ ਕਿ ਬਲਵਿੰਦਰ ਬੈਂਸ ਤੇ ਸਿਮਰਨਜੀਤ ਸਿੰਘ ਬੈਂਸ ਦੀ ਆਪਾਂ ਅਕਸਰ ਜੋੜੀ ਵੇਖਦੇ ਆ ਕਿ ਦੋਨੇ ਭਰਾ ਜਿਹੜੇ ਕਿ ਪਹਿਲਾਂ ਜਦੋਂ ਦੋਨੇ ਵਿਧਾਇਕ ਸੀ, ਦੋਨੇ ਜਿਹੜਾ ਇਕੱਠੇ ਜਾਇਆ ਕਰਦੇ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਹ ਸਿਮਰਨਜੀਤ ਸਿੰਘ ਬੈਂਸ ਸਮੇਤ ਜਿਹੜਾ ਤਿੰਨ ਹੋਰ, ਜਾਣੀ ਕਿ ਕੁੱਲ ਚਾਰ ਭਰਾ ਨੇ। ਹੁਣ ਇਹਨਾਂ ਦੇ ਵੱਡੇ ਭਰਾ ਤਾਂ ਜਿਹੜਾ ਪਰਮਜੀਤ ਸਿੰਘ ਬੈਂਸ ਤੇ ਉਹਦੇ ਭਤੀਜੇ ਵੱਲੋਂ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਸਿਮਰਨਜੀਤ ਸਿੰਘ ਬੈਂਸ ਦੇ ਉੱਪਰ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਤੇ ਉਹਨਾਂ ਦੀ ਜਿਹੜੀ ਗੱਡੀ ਦਾ ਨੁਕਸਾਨ ਜਿਹੜਾ ਕੀਤਾ ਗਿਆ, ਇਹ ਦੱਸਿਆ ਜਾ ਰਿਹਾ। ਪਰ ਫਿਰ ਜਾਂ ਆਪਾਂ ਇਸ ਨੂੰ ਕੁਦਰਤ ਕਹਿ ਲਈਏ ਜਾਂ ਇਹ ਸਮਝ ਲਈਏ ਕਿ ਉਸ ਸਮੇਂ ਜਿਹੜਾ ਸਿਮਰਨਜੀਤ ਸਿੰਘ ਬੈਂਸ ਗੱਡੀ ਦੇ ਵਿੱਚ ਨਹੀਂ ਸੀ, ਜਿਨ੍ਹਾਂ ਕਰਕੇ ਸਿਮਰਨਜੀਤ ਸਿੰਘ ਬੈਂਸ ਦਾ ਜਿਹੜਾ ਬਚਾਅ ਹੋ ਗਿਆ। ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸਿਮਰਨਜੀਤ ਸਿੰਘ ਬੈਂਸ ਦੇ ਹੀ ਉਹਨਾਂ ਦੇ ਹੀ ਵੱਡੇ ਭਰਾ ਵੱਲੋਂ ਜਿਹੜਾ ਤੇ ਭਤੀਜੇ ਵੱਲੋਂ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ, ਜਾਣੀ ਕਿ ਇੱਕ ਜਾਨੋਂ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਪਰ ਇਹਦੇ ਵਿੱਚ ਸਿਮਰਨਜੀਤ ਸਿੰਘ ਬੈਂਸ ਆ ਜਿਹੜੇ ਉਹ ਬਾਲ-ਬਾਲ ਬਚ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਚਾਰ ਭਰਾ ਨੇ ਜਿਹੜੇ ਕਿ ਇਹ ਦੱਸਿਆ ਜਾ ਰਿਹਾ ਕਿ ਸਿਮਰਨਜੀਤ ਸਿੰਘ ਬੈਂਸ ਤੇ ਪਰਮਜੀਤ ਸਿੰਘ ਬੈਂਸ ਆ ਜਿਹੜੇ ਉਹ ਦੋਵੇਂ ਇਕੱਠੇ ਰਹਿੰਦੇ ਆ ਤੇ ਬਲਵਿੰਦਰ ਸਿੰਘ ਬੈਂਸ ਤੇ ਉਹਦਾ ਦੂਜਾ ਭਰਾ ਜਿਹੜੇ ਉਹ ਅਲੱਗ ਰਹਿੰਦੇ ਆ, ਕਿ ਇਹਨਾਂ ਦਾ ਆਪਸ ਦੇ ਵਿੱਚ ਕੋਈ ਘਰੇਲੂ ਜਿਹੜਾ ਝਗੜਾ ਚੱਲ ਰਿਹਾ ਸੀ, ਪਰ ਝਗੜਾ ਇੱਥੋਂ ਤੱਕ ਫੈਲ ਗਿਆ ਕਿ ਜਿਹੜਾ ਇੱਕ ਹਿੰਸਕ ਰੂਪ ਧਾਰਨ ਕਰ ਗਿਆ, ਜਾਣੀ ਕਿ ਇੱਥੋਂ ਤੱਕ ਜਿਹੜੀ ਕਿ ਗੋਲੀਆਂ ਚਲਾਉਣ ਤੱਕ ਦੀ ਜਿਹੜੀ ਨੌਬਤ ਆ ਗਈ। ਇਹ ਕਿਉਂ ਆ ਗਈ? ਕੀ ਇਹਦਾ ਜਿਹੜਾ ਘਰੇਲੂ ਝਗੜਾ ਸੀ ਜਿਹੜਾ ਅਜਿਹਾ, ਜਾਂ ਆਪਾਂ ਕਹਿ ਦਈਏ ਕਿ ਆਪਾਂ ਦੇਖਦੇ ਹਾਂ ਅਕਸਰ ਕਿ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਜੋ ਜ਼ਿਮੀਂਦਾਰ ਹੁੰਦੇ ਆ ਜਾਂ ਵਪਾਰੀ ਵਰਗ ਹੁੰਦਾ ਗਾ, ਉਹਨਾਂ ਜਾਂ ਤਾਂ ਕਿਸੇ ਲੈਣ ਦੇਣ ਨੂੰ ਜਾ ਕੇ ਇਹ ਗੱਲ ਚੱਲਦੀ ਆ, ਜਾਂ ਫਿਰ ਜੇ ਆਪਾਂ ਕਹਿ ਲਈਏ ਕਿ ਕਿਸੇ ਜ਼ਮੀਨ ਦੇ ਆਪਾਂ ਕਹਿੰਦੇ ਕਿ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਹੋ ਸਕਦਾ ਗਾ। ਪਰ ਇਹ ਪੂਰਨ ਤੌਰ ਤੇ ਅਜੇ ਫਿਲਹਾਲ ਪੂਰੀ ਖਬਰ ਸਾਹਮਣੇ ਨਿਕਲ ਕੇ ਨਹੀਂ ਆਈ। ਪਰ ਇਹ ਦੱਸਿਆ ਜਾ ਰਿਹਾ ਕਿ ਘਰੇਲੂ ਕਲੇਸ਼ ਜਿਹੜਾ ਕਈ ਦਿਨਾਂ ਤੋਂ ਚੱਲਦਾ ਆ ਰਿਹਾ ਸੀ, ਉਸ ਨੂੰ ਲੈ ਕੇ ਜਿਹੜਾ ਰਾਤੀ ਦੇਰ ਆ ਜਿਹੜਾ 11, 11:30 ਵਜੇ ਦੀ ਕਹਿੰਦੇ ਗੱਲ ਆ, ਜਿਹੜਾ ਕਿ ਸਿਮਰਨਜੀਤ ਸਿੰਘ ਬੈਂਸ ਦੇ ਉੱਪਰ ਜਿਹੜੀਆਂ ਉਹਨਾਂ ਦੀ ਡਿਫੈਂਡਰ ਕਾਰ ਦੇ ਉੱਪਰ ਜਿਹੜੀਆਂ ਛੇ ਗੋਲੀਆਂ ਉਹਨਾਂ ਦੇ ਭਰਾ ਪਰਮਜੀਤ ਸਿੰਘ ਬੈਂਸ ਤੇ ਉਹਨਾਂ ਦੇ ਭਤੀਜੇ ਵੱਲੋਂ ਚਲਾਈਆਂ ਗਈਆਂ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਬੈਂਸ ਸਾਬਕਾ ਵਿਧਾਇਕ ਨੇ ਜਿਹੜੇ ਉਹ ਬਾਲ-ਬਾਲ ਬਚ ਗਏ ਆ ਤੇ ਉਹਨਾਂ ਵੱਲੋਂ ਜਿਹੜੀ ਕਿ ਪੁਲਿਸ ਕੰਪਲੇਂਟ ਵੀ ਜਿਹੜੀ ਲਿਖਾ ਦਿੱਤੀ ਗਈ ਆ। ਹੁਣ ਅਗਲਾ ਜਿਹੜਾ ਦੇਖਦੇ ਆ ਕਿ ਇਹਦੇ ਵਿੱਚ ਕਿਸ ਦਾ ਕੀ ਕਸੂਰ ਆ, ਕਿੰਨਾ ਕਸੂਰ ਆ, ਕੀ ਰੀਜਨ ਨੇ, ਕੀ ਇਹਨਾਂ ਦਾ ਕਾਰਨ ਆ ਕਿ ਆਪਣੇ ਹੀ ਸਕੇ ਭਰਾ ਨੂੰ ਜਿਹੜਾ ਉਹਦਾ ਭਾਈ ਜਿਹੜਾ ਮਾਰਨ ਪੈ ਗਿਆ। ਇਹੋ ਜਿਹਾ ਕੀ ਉਹਦੇ ਵਿੱਚ ਕੀ ਗੱਲ ਸੀ, ਕੀ ਇਹੋ ਜਿਹਾ ਝਗੜਾ ਸੀ ਜਿਹਦੇ ਵਿੱਚ ਕਿ ਭਰਾ ਹੀ ਭਰਾ ਦਾ ਜਿਹੜਾ ਵੈਰੀ ਬਣ ਚੁੱਕਿਆ। ਜਿਵੇਂ ਆਪਾਂ ਦੇਖਦੇ ਹਾਂ ਕਿ ਖੂਨ ਜਿਹੜਾ ਸਫੈਦ ਹੋ ਚੁੱਕਿਆ ਗਾ, ਚਿੱਟਾ ਹੋ ਚੁੱਕਿਆ ਗਾ ਲੋਕਾਂ ਦਾ, ਜਿਹੜਾ ਛੋਟੀ ਜਿਹੀ ਗੱਲ ਵਿੱਚੋਂ ਹੀ ਆਪਣੇ ਹੀ ਜਿਹੜਾ ਕਿ ਆਪਣੇ ਭਰਾਵਾਂ ਨੂੰ ਭਰਾ ਮਾਰੇ ਆ। ਇੱਕੋ ਮਾਂ ਦੇ ਜਿਹੜਾ ਕੁੱਖ ਦੇ ਵਿੱਚੋਂ ਜਨਮੇ ਚਾਰ ਭਰਾ ਤੇ ਦੂਸਰਾ ਭਰਾ ਦੂਸਰੇ ਦਾ ਵੈਰੀ ਕਿਵੇਂ ਬਣ ਜਾਂਦਾ ਗਾ, ਇਹ ਮਿੰਟਾਂ ਦੀ ਖੇਡ, ਪਤਾ ਨਹੀਂ ਲੱਗਦਾ ਕਦੋਂ ਕੋਈ ਹੀ ਸਿਮਰਨਜੀਤ ਸਿੰਘ ਬੈਂਸ ਦੇ ਨਾਲ ਵਾਪਰਿਆ। ਬੇਸ਼ੱਕ ਚਲੋ ਉਹ ਫਿਲਹਾਲ ਪ੍ਰਮਾਤਮਾ ਨੇ ਉਹਨਾਂ ਦਾ ਬਚਾਅ ਕਰ ਦਿੱਤਾ ਤੇ ਉਹ ਫਿਲਹਾਲ ਜਿਹੜਾ ਬਾਲ-ਬਾਲ ਬਚ ਗਿਆ। ਦੂਸਰੀ ਖਬਰ ਜੁੜੀ ਆ, ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈ ਚੁੱਕਿਆ ਗਾ। ਤੁਸੀਂ ਵੇਖਦੇ ਹੋ ਕਿ ਨਿੱਤ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜਿਹੜਾ ਜਾਂ ਤਾਂ ਉਹ ਪਾਰਟੀ ਛੱਡ ਜਾਂਦੇ ਆ, ਜਾਂ ਫਿਰ ਉਹ ਪਾਰਟੀ ਤੋਂ ਜਿਹੜਾ ਭਗੌੜੇ ਹੋ ਜਾਂਦੇ ਆ, ਜਾਂ ਫਿਰ ਕਈਆਂ ਤੇ ਜਿਹੜਾ ਲਗਾਤਾਰ ਆ ਜਿਹੜੇ ਉਹ ਗੰਭੀਰ ਮਾਮਲੇ ਦਰਜ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਕੱਲ੍ਹ ਹੀ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ ਕਿ ਖਡੂਰ ਸਾਹਿਬ ਤੋਂ ਵਿਧਾਇਕ ਸੀ, ਉਹਨਾਂ ਨੂੰ ਜਿਹੜਾ ਕਿ ਇੱਕ ਉਸਮਾ ਨਾਂ ਦੀ ਲੜਕੀ ਦੇ ਜਿਹੜਾ ਛੇੜਛਾੜ ਦੇ ਮਾਮਲੇ ਦੇ ਵਿੱਚ ਜਿਹੜੀ ਤਰਨਤਾਰਨ ਦੀ ਅਦਾਲਤ ਵੱਲੋਂ 12 ਸਾਲ ਬਾਅਦ ਜਿਹੜਾ 4 ਸਾਲਾਂ ਦੀ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਜਾਣੀ ਕਿ ਉਹ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ ਆ। ਦੂਸਰਾ ਵਿਧਾਇਕ ਆਪਾਂ ਗੱਲ ਕਰ ਲਈਏ ਜੇਕਰ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਪਰ ਵੀ ਜਿਹੜਾ ਬਲਾਤਕਾਰ ਦਾ ਜਾਣੀ ਕਿ 376 ਜਿਹੜਾ ਮੁਕੱਦਮਾ ਦਰਜ ਹੋ ਚੁੱਕਿਆ ਗਾ, ਜਿਹੜਾ ਉਹਨਾਂ ਤੇ ਹੋਰ ਵੀ ਜਿਹੜੀਆਂ ਕਈ ਧਾਰਾਵਾਂ ਨੇ ਜਿਹੜੀਆਂ ਸੰਗੀਨ ਲੱਗੀਆਂ ਹੋਈਆਂ ਨੇ। ਉਹ ਵੀ ਫਿਲਹਾਲ ਕਹਿੰਦੇ ਪੁਲਿਸ ਨੇ ਜਦੋਂ ਇੱਕ ਵਾਰ ਜਿਹੜਾ ਕਰਨਾਲ ਦੇ ਵਿੱਚ ਫੜ ਲਿਆ ਸੀ, ਫਿਰ ਉਹ ਤੋਂ ਥੋੜ੍ਹੇ ਟਾਈਮ ਬਾਅਦ ਇਹ ਖਬਰ ਸਾਹਮਣੇ ਨਿਕਲ ਕੇ ਆ ਗਈ ਸੀ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਪਠਾਨ ਮਾਜਰਾ ਜਿਹੜੇ ਭਗੌੜੇ ਹੋ ਗਏ। ਉਸ ਤੋਂ ਬਾਅਦ ਪਠਾਨ ਮਾਜਰਾ ਵੱਲੋਂ 1 ਮਿੰਟ 1.5 ਮਿੰਟ ਦੀ ਜਿਹੜੀ ਇੱਕ ਵੀਡੀਓ ਵੀ ਰਿਲੀਜ਼ ਕੀਤੀ ਜਾਂਦੀ ਆ। ਉਹਨਾਂ ਨੇ ਦੱਸਿਆ ਕਿ ਪੁਲਿਸ ਮੇਰਾ ਐਨਕਾਊਂਟਰ ਕਰਨਾ ਚਾਹੁੰਦੀ ਸੀ, ਇਸ ਕਰਕੇ ਉਹ ਫਰਾਰ ਹੋ ਚੁੱਕੇ ਸੀ ਉੱਥੋਂ। ਤੇ ਫਿਰ ਹਾਲੇ ਤੱਕ ਜਿਹੜਾ ਪੁਲਿਸ ਦੇ ਹੱਥ ਖਾਲੀ ਆ ਤੇ ਪਠਾਨ ਮਾਜਰਾ ਜਿਹੜਾ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਜੇ ਆਪਾਂ ਗੱਲ ਕਰੀਏ ਤੇ ਦੂਸਰੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਕਿ ਅਕਸਰ ਹੀ ਜਿਹੜਾ ਆਪਣੀ ਸਰਕਾਰ ਦੇ ਖਿਲਾਫ ਜਿਹੜਾ ਕਿ ਸਰੇਆਮ ਨਿਧੜਕ ਹੋ ਕੇ ਬੋਲ ਰਿਹਾ ਸੀ, ਉਹ ਕਹਿ ਰਿਹਾ ਸੀ ਕਿ ਮੈਂ ਸੱਚ ਨੂੰ ਸੱਚ ਕਹਾਂਗਾ। ਉਹਨਾਂ ਨੇ ਪਹਿਲਾਂ ਵੀ ਜਿਹੜਾ ਕਿ ਜਦੋਂ ਬੇਅਦਬੀ ਹੋਈ ਹੈ ਬਰਗਾੜੀ ਦੇ ਵਿੱਚ, ਉਸ ਤੋਂ ਲੈ ਕੇ ਜਿਹੜਾ ਅੱਜ ਤੱਕ ਜਿਹੜਾ ਉਹ ਆਪਣੇ ਸਟੈਂਡ ਤੇ ਕਾਇਮ ਨੇ। ਉਹਨਾਂ ਨੇ ਜਿਹੜਾ ਇਸ ਬਾਬਤ ਜਿਹੜਾ ਕਈ ਵਾਰ ਜਿਹੜਾ ਬਾਦਲਾਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਤੇ ਸੌਦਾ ਸਾਧ ਨੂੰ ਵੀ ਖੜਾ ਕੀਤਾ। ਉਸ ਨੂੰ ਲੈ ਕੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਵੱਲੋਂ ਜਿਹੜਾ ਕਾਫੀ ਟਾਈਮ ਪਹਿਲਾਂ ਜਿਹੜਾ ਪਾਰਟੀ ਦੇ ਵਿੱਚ ਉਹਨਾਂ ਨੂੰ ਕੱਢ ਦਿੱਤਾ ਸੀ, ਬਾਅਦ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਵੱਲੋਂ ਜਿਹੜਾ ਅਸਤੀਫਾ ਭੇਜ ਦਿੱਤਾ ਗਿਆ ਸੀ। ਪਰ ਹੁਣ ਫਿਲਹਾਲ ਜਿਹੜਾ ਅੱਜ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਅਸਤੀਫਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਮਨਜ਼ੂਰ ਕਰ ਲਿਆ ਗਿਆ ਹੈਗਾ। ਉਸ ਤੋਂ ਪਹਿਲਾਂ ਹੀ ਜਿਹੜਾ ਕਿ ਇੱਕ ਜਿਮਨੀ ਚੋਣ ਹੋਰ ਹੋਣ ਵਾਲੀ ਆ, ਜਿਹੜੀ ਕਿ ਤਰਨ ਤਾਰਨ ਦੇ ਵਿੱਚ ਇੱਕ, ਤੇ ਉਸ ਤੋਂ ਪਹਿਲਾਂ ਵੀ ਜਿਹੜੀ ਜਿਮਨੀ ਚੋਣ ਲੁਧਿਆਣੇ ਦੇ ਵਿੱਚ ਹੋਈ ਆ, ਜਾਣੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਪਤਾ ਨਹੀਂ ਕੀ ਖਿਲਾਰਾ ਪੈ ਚੁੱਕਿਆ ਹੈਗਾ। ਚਲੋ ਜੇ ਬੰਦੇ ਦੀ ਕੁਦਰਤੀ ਮੌਤ ਹੋ ਜਾਵੇ ਉਹ ਗੱਲ ਵੱਖ ਆ, ਪਰ ਹੁਣ ਆਮ ਆਦਮੀ ਪਾਰਟੀ ਨੂੰ ਆਪਦੇ ਵਿਧਾਇਕ ਹੀ ਕਿਉਂ ਛੱਡ ਛੱਡ ਕੇ ਭੱਜੇ ਜਾ ਰਹੇ ਨੇ। ਦੂਸਰੇ ਪਾਸੇ ਆਪਾਂ ਗੱਲ ਕਰੀਏ ਕਿ ਸੁਖਬੀਰ ਬਾਦਲ ਦੇ ਉੱਪਰ ਹੀ ਕਈ ਸੰਸਥਾਵਾਂ ਜਾਂ ਕਈ ਆਗੂਆਂ ਵੱਲੋਂ, ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਨੇ ਇੱਕ ਵੱਡਾ ਉਹਨਾਂ ਤੇ ਇੱਕ ਵਾਰ ਕੀਤਾ ਗਾ। ਆਪਾਂ ਕਹਿ ਲਈਏ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੁਖਬੀਰ ਬਾਦਲ ਜੋ ਵੀ ਰੁਪਈਆ ਜਿਹੜਾ ਹੜ੍ਹ ਪੀੜਤਾਂ ਲਈ ਵੰਡ ਰਿਹਾ ਹੈਗਾ, ਉਹ ਗੁਰੂ ਦੀ ਗੋਲਕ ਦੇ ਵਿੱਚੋਂ ਆ। ਬੇਸ਼ੱਕ ਉਹ ਕਹਿੰਦਾ ਮੈਂ ਇਹ ਗੱਲ ਕਹਿਣੀ ਤਾਂ ਨਹੀਂ ਸੀ ਕਿ ਜੇ ਉਹ ਰੁਪਈਆ ਗਾ ਉਹ ਤੁਹਾਡਾ ਰੁਪਈਆ ਗਾ, ਤੁਹਾਡੇ ਵੱਲੋਂ ਟੇਕਿਆ ਹੋਇਆ ਮੱਥਾ ਆ। ਜੇਕਰ ਭਾਈ ਸੁਖਬੀਰ ਬਾਦਲ ਕਹਿੰਦਾ ਰੁਪਈਏ ਲੈਂਦਾ, ਤੁਸੀਂ ਉਹਨੂੰ ਨਾ ਨਹੀਂ ਕਰਨਾ, ਰੁਪਈਏ ਫੜ ਲਿਓ, ਜ਼ਰੂਰ ਲੈ ਲਿਓ ਰੁਪਈਏ। ਇਹ ਵੱਡੇ ਸਵਾਲ ਚੁੱਕੇ ਨੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ, ਕਿਉਂਕਿ ਆਪਾਂ ਵੇਖਦੇ ਕਿ ਹੜ੍ਹ ਪੀੜਤਾਂ ਦੇ ਤਹਿਤ ਜਿਹੜਾ ਕਈ ਕਲਾਕਾਰਾਂ ਵੱਲੋਂ ਜਿਹੜਾ ਅਨੇਕੇ ਕਲਾਕਾਰ ਜਿਹੜੇ ਆ ਅੱਜ ਵੀ ਜਿਹੜਾ ਉਹ ਸਹਾਇਤਾ ਕਰ ਰਹੇ ਆ ਤੇ ਹੋਰ ਸੰਸਥਾਵਾਂ ਵੀ ਸਹਾਇਤਾ ਕਰ ਰਹੀਆਂ ਨੇ। ਉੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜਾਣੀ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜਥੇਬੰਦੀ ਵੱਲੋਂ ਵੀ ਜਿਹੜਾ ਕੈਂਪ ਨੇ ਜਿਹੜੇ 8-9 ਕੈਂਪ ਨੇ ਜਿਹੜੇ ਉੱਥੇ ਲਗਾਏ ਗਏ ਨੇ। ਇਸ ਤਰ੍ਹਾਂ ਕਿ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਸੇਵਾ ਕੀਤੀ ਜਾਂਦੀ ਆ, ਖਾਲਸਾ ਏਡ ਵੱਲੋਂ ਸੇਵਾ ਕੀਤੀ ਜਾਂਦੀ ਆ, ਸਿੱਖ ਗਲੋਬਲ ਵੱਲੋਂ ਸੇਵਾ ਕੀਤੀ ਜਾਂਦੀ ਆ। ਸਿੱਖ ਗਲੋਬਲ ਦਾ ਤਾਂ ਇਹ ਵੀ ਕਹਿਣਾ ਗਾ ਕਿ ਜਿਹੜੇ 10 ਟਰੈਕਟਰ ਦਿੱਤੇ ਸੀ ਮਨਕੀਰਤ ਔਲਖ ਨੂੰ, ਉਹ ਉਹਨਾਂ ਦੇ ਆ ਜਿਹੜੇ ਕਿ ਜਿੰਨਾ ਚਿਰ ਕਿਸਾਨਾਂ ਦੇ ਜਿਹੜਾ ਖੇਤ ਦੇ ਵਿੱਚੋਂ ਰੇਤਾ ਨਹੀਂ ਚੁੱਕਿਆ ਜਾਂਦਾ, ਉਹਨਾਂ ਤੱਕ 2 ਸਾਲ ਦੇ ਲਈ ਉਹਨਾਂ ਨੇ ਟਰੈਕਟਰ ਉਹਨਾਂ ਨੂੰ ਜਿਹੜੇ ਉਧਾਰ ਦਿੱਤੇ ਨੇ। ਜਾਣੀ ਕਿ ਜਿਹੜਾ ਸਿੱਖ ਗਲੋਬਲ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ 10 ਟਰੈਕਟਰ ਦਿੱਤੇ ਆ ਉਹ 2 ਸਾਲਾਂ ਦੇ ਵਾਪਸ ਜਿਹੜੇ ਵਾਪਸ ਲਏ ਜਾਣਗੇ। ਤੇ ਲੋਕਾਂ ਵੱਲੋਂ ਜਿਹੜਾ ਹੁਣ ਇੱਕ ਲਗਾਤਾਰ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਭਾਈ ਇਹ ਮਨਕੀਰਤ ਔਲਖ ਜਿਹੜਾ ਜੀ ਨੰਬਰ ਬਣਾ ਰਿਹਾ ਸੀ ਜੀ, ਫਲਾਨਾ ਕਰ ਰਿਹਾ ਸੀ, ਧਮਕਾ ਕਰ ਰਿਹਾ ਸੀ। ਪਰ ਇੱਥੇ ਟਰੋਲ ਕਰਨ ਦਾ ਜਿਹੜਾ ਸਮਾਂ ਨਹੀਂ, ਕਿਉਂਕਿ ਮਨਪ੍ਰੀਤ ਕੌਰ, ਮਨਪ੍ਰੀਤ, ਮਾਫ ਕਰਨਾ, ਮਨਕੀਰਤ ਔਲਖ ਵੱਲੋਂ ਜਿਹੜਾ ਪਹਿਲਾਂ ਹੀ 5 ਕਰੋੜ ਦੀ ਜਿਹੜਾ ਵੱਡੀ ਸਹਾਇਤਾ ਜਿਹੜਾ ਐਲਾਨ ਕਰ ਦਿੱਤਾ, ਐਲਾਨ ਨਹੀਂ ਕੀਤਾ ਤੇ ਉਹਨਾਂ ਨੇ ਜਿਹੜਾ ਹੜ੍ਹ ਪੀੜਤਾਂ ਦੇ ਵਿੱਚ ਜਿਹੜਾ ਪੈਸਾ ਵੰਡਿਆ ਵੀ ਆ। ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਨਾਲ ਕਿਵੇਂ ਵੇਖਦੇ ਹੋ, ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਦੱਸਣੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।